ਆਹ ਦੇਖੋ ਜੀ, ਤਾਜ਼ਾ ਤਾਜ਼ਾ banga 'ਚ ਗੋਲੀ ਚੱਲ ਗਈ ਆ ਹੁਣੇ। ਕੱਢ ਲਓ ਉਹਨੂੰ।
ਉਹ ਧੱਕਾ ਹੀ ਮਾਰਦੇ ਆ, ਧੱਕਾ ਮਾਰਦੇ।
ਉਹ ਗੱਡੀ ਦੇ ਗੋਲੀਆਂ ਲੱਗੀਆਂ। ਬਚ ਗਿਆ, ਬਚ ਗਿਆ।
ਗੋਲੀਆਂ ਵੱਜੀਆਂ ਜਾਂਦੀ।
ਕੱਢ ਲਓ ਯਾਰ ਇਹਨੂੰ। ਓ ਯਾਰ ਭਾਂਦੇ। ਪੁਲਿਸ ਵਾਲਾ ਹਜੇ ਕੋਈ ਵੀ ਨਹੀਂ ਆਇਆ ਇੱਥੇ, ਦੇਖ ਲਾ।
ਪੁਲਿਸ ਕਿੱਥੇ ਆ? ਪੁਲਿਸ ਤਾਂ ਇੱਥੇ ਦਿਖਦੀ ਨਹੀਂ ਕਿਤੇ।
ਲੈ ਗਏ ਗੱਡੀ ਚ ਇੱਕ ਨੂੰ ਤਾਂ ਲੈ ਗਏ, ਇੱਕ ਉੱਧਰ ਡਿੱਗਿਆ।
ਓਹੋ, ਸਿਰ 'ਚ ਵੱਜੀ ਗੋਲੀ ਉਹਦੇ, ਸਿਰ 'ਚ ਲੱਗੀ ਉਹ ਆ। ਦਾਦਾ ਨੇ ਬਦਮਾਸ਼ੀਆਂ ਕਰਦੇ ਕਰਕੇ ਆਹ ਕੁਛ ਹੁੰਦਾ ਆ। ਹਾਏ ਹਾਏ, ਖੂਨੇ ਖੂਨ ਹੋਇਆ ਪਿਆ। ਉਹਦੇ ਬਹੁਤ ਲੱਗੀਆਂ, ਲੱਗੀਆਂ, ਉਹਦੇ ਬਹੁਤ ਗੋਲੀਆਂ ਲੱਗੀਆਂ, ਖੂਨੇ ਖੂਨ।
ਜੀ, ਕੀ ਜਿਹੜੀ ਵਾਰਦਾਤ ਹੋਈ ਆ?
ਆਪਾਂ ਤਾਂ ਆਪਣੀ ਦੁਕਾਨ ਤੇ ਸੀਗੇ ਤੇ ਜਿੱਦਾਂ ਹੀ ਕੋਈ ਆਵਾਜ਼ ਆਈ ਨਾ, ਕੋਈ ਮਤਲਬ ਜਿੱਦਾਂ ਪਟਾਕਾ ਚੱਲਣ ਦੀ ਆਵਾਜ਼ ਹੁੰਦੀ ਜਾਂ ਕਹਿ ਲਓ ਜਿੱਦਾਂ ਮੋਟਰਸਾਈਕਲ ਦੇ ਨਹੀਂ ਪਟਾਕੇ ਵਜਾਉਂਦੇ, ਇਸ ਤਰ੍ਹਾਂ ਪਹਿਲਾਂ ਆਵਾਜ਼ ਆਈ। ਉਹ ਆਵਾਜ਼ ਨੂੰ ਦੇਖ ਕੇ ਆਪਾਂ ਜਿੱਦਾਂ ਗਾਹਕ ਕਸਟਮਰ ਸੀਗੇ ਮੇਰੇ ਕੋਲ ਉਸ ਟਾਈਮ ਇੱਥੇ, ਲੇਡੀ ਸੀਗੀਆਂ ਕਾਫੀ ਜਣੀਆਂ, ਤੇ ਜਿੱਦਾਂ ਹੀ ਬਾਹਰ ਦੇਖਿਆ ਤੇ ਕੁਝ ਨਹੀਂ, ਪਹਿਲਾਂ ਇੱਕ ਚੱਲੀ, ਦੋ ਚੱਲੀ, ਤਿੰਨ, ਏਦਾਂ ਮਤਲਬ ਚੱਲਦੀਆਂ ਗਈਆਂ। ਜਿੱਦਾਂ ਅੱਗੇ ਨੂੰ ਥੋੜਾ ਅੱਗੇ ਲੰਘ ਗਏ ਦੁਕਾਨ ਤੋਂ ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ, ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇੱਥੇ ਕਿੰਨਾ ਜ਼ਿਆਦਾ, ਦੁਪਹਿਰ ਦਾ ਸਮਾਂ ਸੀਗਾ। ਗੱਡੀਆਂ ਫਸ ਗਈਆਂ, ਗੱਡੀ ਖੜੀ ਗੱਡੀ ਤੇ ਮਤਲਬ ਪਿਛਲੀ ਗੱਡੀ 'ਚ ਬੰਦੇ ਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ।
ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀਗੀਆਂ ਜੀ ਦੇਖੀਆਂ ਜਿਹੜੀਆਂ, ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ।
ਕਿੱਧਰੋਂ ਗੱਡੀਆਂ?
ਆਈਆਂ ਬੱਸ ਸਟੈਂਡ ਵੱਲੋਂ ਜੀ।
ਬੱਸ ਸਟੈਂਡ ਵੱਲੋਂ ਆਈਆਂ?
ਹਾਂਜੀ।
ਇਹ ਵੀ ਪਤਾ ਲੱਗਾ ਕਿ ਪਿੱਛੋਂ ਗੋਲੀ ਚੱਲਦੀ ਆਈ ਹੈ?
ਨਹੀਂ, ਪਿੱਛੇ ਦਾ ਪਤਾ ਨਹੀਂ ਜੀ ਕੁਛ। ਇੱਥੇ ਦੁਕਾਨ ਦੇ ਮੂਹਰੇ ਜ਼ਰੂਰ ਇੱਥੇ ਚੱਲੀ ਆ।
ਕਿੰਨੇ ਬੰਦੇ ਸੀ ਗੱਡੀਆਂ 'ਚ?
ਏਦਾਂ ਨਹੀਂ ਪਤਾ ਜੀ ਗੱਡੀਆਂ 'ਚ ਕਿੰਨੇ ਬੰਦੇ ਸੀਗੇ, ਇੱਕ ਗੱਡੀ ਤਾਂ ਫੁੱਲ ਹੀ ਸੀਗੀਆਂ ਮਤਲਬ।
ਅੱਛਾ ਜੀ, ਕਿੰਨੇ ਫਾਇਰ ਹੋਏ ਤੁਹਾਡੇ?
ਫਾਇਰ ਤਾਂ ਜੀ ਗਿਣਤੀ ਨਹੀਂ ਹੋਈ ਹੋਣੇ 35-40 ਦਾ, ਸ਼ਾਇਦ ਵੱਧ ਵੀ ਹੋ ਸਕਦੇ ਆ, ਕਿਉਂਕਿ ਲਗਾਤਾਰ ਹੀ ਚੱਲੀ ਗਈਆਂ।
ਤੇ ਜ਼ਖਮੀ ਕਿੰਨੇ ਹੋਏ?
ਇੱਕ ਨੂੰ ਤਾਂ ਹਸਪੀਟਲ ਲੈ ਗਏ ਜੀ ਪੁਲਿਸ।
ਅੱਛਾ।
ਐਂਬੂਲੈਂਸ ਆਈ ਪੁਲਿਸ ਦੀ। ਪਹਿਲਾਂ ਕਾਫੀ ਦੇਰ ਤਾਂ ਚਲੋ ਪਬਲਿਕ ਵੀ ਡਰ ਜਾਂਦੀ ਇੱਧਰ ਦੇ ਮਾਹੌਲ ਦੇ ਵਿੱਚ, ਉਹ ਭੱਜ ਗਏ ਜਿਹੜੇ ਗੋਲੀਆਂ ਮਾਰਨ ਵਾਲੇ ਸੀ। ਉਹ ਜਿਹਦੇ ਵਿਚਾਰੇ ਦੇ ਗੋਲੀਆਂ ਲੱਗੀਆਂ ਹੋਈਆਂ ਸੀ, ਉਹਨੂੰ ਵੀ ਕੋਈ ਹੱਥ ਨਹੀਂ ਪਾ ਰਿਹਾ ਸੀ। ਫਿਰ ਇੱਕ ਪੁਲਿਸ ਮੁਲਾਜ਼ਮ ਆਇਆ, ਉਹਨੂੰ ਬਾਜ ਮਾਰੀ, ਫੇਰ ਕਿਤੇ ਜਾ ਕੇ ਉਹਨੂੰ ਕੱਢਿਆ ਗੱਡੀ ਦੇ ਵਿੱਚੋਂ। ਥੋੜ੍ਹੇ ਜਿਹੇ ਸਾਹ ਹੈਗੇ ਸੀ ਉਹਦੇ, ਤੇ ਉਹਨੂੰ ਤੁਰੰਤ ਜਿਹੜਾ ਆ ਫਿਰ ਹਸਪੀਟਲ ਲੈ ਗਏ।
ਕੁੱਲ ਕਿੰਨੇ ਜ਼ਖਮੀ ਹੋਏ ਤੁਹਾਡੇ ਪਤਾ ਤੁਹਾਡੇ?
ਗੱਡੀ 'ਚੋਂ ਤਾਂ ਉਸ ਟਾਈਮ ਇੱਕੋ ਹੀ ਨਿਕਲਿਆ। ਪਹਿਲਾਂ ਲੱਗਦੇ ਸੀ ਪਤਾ ਨਹੀਂ ਇੱਕ ਜਾਂ ਦੋ ਹੋ ਸਕਦਾ, ਵੱਧ ਵੀ ਹੋਣਗੇ, ਕੋਈ ਭੱਜ ਭੁੱਜ ਵੀ ਗਏ ਹੋਣਗੇ।
ਇਹ ਜਿਹੜੇ ਜ਼ਖਮੀ ਹੋਏ, ਇੱਥੇ ਕਿਤੇ ਨੇੜੇ ਤੇੜੇ ਖੜੇ ਸੀਗੇ ਤੇ?
ਨਹੀਂ ਨਹੀਂ, ਗੱਡੀਆਂ ਆਈਆਂ ਜੀ।
ਉਹ ਜ਼ਖਮੀ ਉਹ ਵੀ ਗੱਡੀਆਂ 'ਚ ਸੀ?
ਦੋਨੇ ਗੱਡੀਆਂ ਹੀ ਸੀਗੀਆਂ ਜੀ, ਇੱਕ ਗੱਡੀ 'ਚੋਂ ਦੂਸਰੀ ਗੱਡੀ 'ਚ ਗੋਲੀਆਂ ਚੱਲਦੀਆਂ ਸੀਗੀਆਂ। ਇੱਥੇ ਰਸ਼ ਪੈ ਗਿਆ, ਫਿਰ ਉਤਰ ਕੇ ਮਾਰੀਆਂ ਉਹਨਾਂ ਨੇ।
ਠੀਕ ਹੈ, thank you.
ਸਰ, ਕੀ ਘਟਨਾ ਵਾਪਰੀ?
ਇਹ ਪਤਾ ਲੱਗਿਆ ਸੀ ਕਿ banga ਸਿਟੀ ਏਰੀਆ 'ਚ ਕੋਈ ਗੱਡੀਆਂ 'ਚ ਕੋਈ fiirng ਹੋਈ ਹੈ, ਉਹਦੇ ਰਿਗਾਰਡਿੰਗ ਇੱਥੇ ਆਏ ਸੀ।
ਕਿੰਨੇ ਕੁ ਫਾਇਰ ਹੋਏ ਸਰ?
ਨਹੀਂ, ਫਾਇਰਾਂ ਬਾਰੇ ਤਾਂ ਕੋਈ ਇੱਦਾਂ ਨਹੀਂ ਗਿਣਤੀ, ਮੈਂ ਸਪੌਟ ਤੇ ਨਹੀਂ ਗਿਆ, ਮੈਂ ਜਸਟ ਇੱਥੇ ਹੀ ਪਤਾ ਲੱਗਣ ਤੇ ਬਹਿਰਾਮ ਤੋਂ ਇੱਥੇ ਆਇਆ। ਉੱਥੇ ਤੋਂ ਪੰਜ ਬੱਚਿਆਂ ਦੇ fiirng ਲੱਗੀ, ਠੀਕ ਨੇ, ਉਹਨਾਂ ਨੂੰ ਰੈਫਰ ਕਰ ਦਿੱਤਾ ਹਾਇਰ ਸੈਂਟਰ ਦਾ।
ਪੰਜੇ ਹੀ ਠੀਕ ਆ? ਇਹਨਾਂ ਦੇ ਵਿੱਚੋਂ ਕਿਸੇ ਦੀ ਕੈਜੂਅਲਟੀ ਤਾਂ ਨਹੀਂ?
ਬਿਲਕੁਲ ਹਾਂ, ਨਹੀਂ, ਕੋਈ ਠੀਕ ਠਾਕ ਨੇ, ਉਹ ਭੇਜ ਦਿੱਤੇ ਨੇ ਸਾਰੇ ਐਂਬੂਲੈਂਸ।
fiirng ਕਾਹਤੇ ਹੋਈ, ਗੱਡੀ ਕਿਹੜੀ ਸੀ, ਪਤਾ ਕੁਛ?
ਗੱਡੀ ਬਾਰੇ ਇਨਵੈਸਟੀਗੇਸ਼ਨ SHO city ਕਰ ਰਹੇ ਨੇ।
ਅੱਛਾ ਜੀ।
ਕਿੰਨੇ ਕੁ ਫਾਇਰ ਹੋਏ ਆ, ਇਹਦੇ ਬਾਰੇ ਕੁਝ ਜਾਣ?
ਨਹੀਂ, ਮੈਂ
ਕਿੰਨੇ ਬੰਦੇ ਸੀ ਜਿਹੜੇ ਆਏ ਆ ਉਹ?
ਨਹੀਂ, ਉਹ ਵੀ ਇੱਥੇ
ਕੋਈ ਪਤਾ ਨਹੀਂ।
ਗੱਡੀਆਂ ਕਿੰਨੀਆਂ ਸੀ?
ਨਹੀਂ, ਕੁਛ ਨਹੀਂ ਇੱਦਾਂ ਦਾ ਮੈਨੂੰ ਨਹੀਂ ਨੌਲੇਜ, ਜਿੰਨੀ ਇੰਨੀ ਨੌਲੇਜ ਹੈ। ਮੈਂ ਹਸਪੀਟਲ ਪਹੁੰਚਿਆ ਸੀ ਇੱਥੇ, ਜਿਹੜੇ ਇੰਜਰਡ ਸੀ ਬੱਚੇ ਉਹਨਾਂ ਨੂੰ ਭੇਜ ਦਿੱਤਾ ਗਿਆ
ਠੀਕ ਹੈ।
Thank
ambulance higher centre ਇਲਾਜ ਲਈ।
ਠੀਕ ਹੈ।
ਸਰ, ਕੋਈ ਨਾਮ ਬਾਰੇ ਜਾਣਕਾਰੀ ਹੈ ਬੱਚਿਆਂ ਦੇ?
ਨਹੀਂ, ਫਿਲਹਾਲ ਤਾਂ ਰਿਕਾਰਡ ਲੈ ਰਹੇ ਹਾਂ ਪੁਲਿਸ ਸਟੇਸ਼ਨ ਆਪਾਂ ਇੱਥੋਂ ਹਸਪੀਟਲ ਤੋਂ। ਹਾਂ।
ਅੱਜ।
ਅੱਜ ਇੱਥੇ banga ਦੇ ਵਿੱਚ ਇੱਕ fiirng ਇਨਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ। ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ਡ ਪਰਸਨ ਸੀਗੇ ਜਿਹੜੇ i20 ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ fiirng ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ FIR register ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ। ਕਿ ਜਿਹੜੇ ਅਕਿਊਜ਼ਡ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।